என்னடா <muchas> ਤੇ ਕੀ ਨਾਮ ਤੁਹਾਡਾ ਜਸਪਾਲ ਸਿੰਘ ਜੀ ਕੀ ਹੋਇਆ ਜੀ ਪਰਮੋਤਮਾ ਦੋਰ ਚਾਇਨਾ ਦੋਰ ਨਹੀਂ ਗੱਲ ਵੱਡੇ ਸਕੂਲਾਂ ਨੂੰ ਛੁੱਟੀ ਮਿਲੀ ਸੀ ਜਵਾਕ ਨੂੰ ਲੈ ਕੇ ਗਿਆ ਸੀ ਜੀ ਤੁਸੀ ਕੀ ਲੱਗਦੇ ਹੋ ਦਾਦਾ ਜੀ ਲੱਗਦੇ ਕੀ ਨਾਮ ਕਿਸ ਦਾ ਤਾਂ ਜਸਪਾਲ ਸਿੰਘ ਕਿੰਨੀ ਕੋ ਮਰਿਆ ਜੀ ਬੱਚੇ ਉਹ ਤਾਂ 15 ਸਾਲ ਦੀ ਹੈ ਜੀ ਜਾਨੀ ਇਹ ਹੋਇਆ ਕਿਵੇਂ ਕਿੱਥੋਂ ਆ ਰਿਹਾ ਸੀ ਉਹ ਵੀ ਸਕੂਲ ਤੋਂ ਹੀ ਆ ਰਿਹਾ ਸੀਗਾ ਜੀ ਛੁੱਟੀ ਦਵਾ ਕੇ ਜਵਾਕ ਲੈ ਕੇ ਚੱਲਿਆ ਸੀਗਾ ਜੀ ਉਹਨੂੰ ਰਾਤ ਤੇ ਥੋੜ੍ਹ ਨਿਕਲ ਪਰ ਚਾਈਨਾ ਡੋਰ ਬਾਰੇ ਹੀ ਗੱਲ ਕਰਦੇ ਆ ਕਿ ਪ੍ਰਸ਼ਾਸਨ ਕਹਿੰਦੇ ਕਿ ਚਾਈਨਾ ਨਹੀਂ ਵਿਕਦੀ ਨਹੀਂ ਜੀ ਦੇਖ ਲਓ ਤੁਹਾਡੀ ਸਮਝ ਨਹੀਂ ਆ ਜੀ ਇੱਕ ਨੌਤਾ ਪੁੱਤਰ ਦੀ ਇਕੱਲੇ ਜੀ ਗੱਲੇ ਹੀ ਗੱਲੇ ਨਹੀਂ ਗੱਲੇ ਨਹੀਂ ਬੰਦਾ ਜੀ ਇਕੱਲੇ ਸੀ ਪੁੱਤ ਕੋਈ ਭੈਣ ਨਹੀਂ ਸੀ ਚਾਚੇ ਦੀ ਫਿਰ ਤਾਏ ਦੀ ਭੈਣ ਕੁੜੀ ਹੈ ਭੈਣਾ ਜੀ ਕੋਸ ਹਾਂ ਕੀ ਮੰਗਣਾ ਹੈ ਮੰਗੋ ਜੀ ਹੁਣ ਤੁਹਾਨੂੰ ਕੀ ਮੰਗਾਗੇ ਜੀ ਹੁਣ ਇਹਨਾਂ ਨੂੰ ਕੀ ਮੰਗੂ ਜੀ ਮੇਰਾ ਨਾਮ ਬਾਦਰ ਸਿੰਘ ਪਿੰਡ ਰੋਲੀ ਹੈ ਜੀ ਕੀ ਮਾਮਲਾ ਹੋ ਗਿਆ ਨੌਜਵਾਨ ਦੀ ਮੌਤ ਦੀ ਹੈ ਚైనਾ ਡੋਰ ਨਾਲ ਹਾਂ ਤੁਮਰਾਲੇ ਬਾਈਪਾਸ ਕੋਲ ਪੰਪਰ ਦੇ ਸਾਹਮਣੇ ਸਾਡੇ ਕੋਲ ਤੋਂ ਨੌਜਵਾਨ 14-15 ਸਾਲ ਦਾ ਮੁੰਡਾ ਆ ਰਿਹਾ ਸੀ ਉਹਦੇ ਗਲ ਚ ਡੋਰ ਫਸ ਗਈ ਚైనਾ ਡੋਰ ਉਹ ਬੋਲਟ ਮੋਟਰਸਾਈਕਲ ਦੇ ਉਹ 15-16 ਸਾਲ ਦਾ ਹੈ ਜੀ ਤੇ ਉਹਨੂੰ ਗਰਦਨ ਕੱਟੀ ਗਈ ਉਹਦੀ ਉਹਨਾਂ ਮੋਦਕ ਇਹ ਡੋਰ ਬਾਹ ਬੇਕਰਈ ਹੈ ਇਹਦਾ ਕੋਈ ਹੱਲ ਹੋਣਾ ਚਾਹੀਦਾ ਜਾ ਕੇ ਵੇਖੀ ਨੂੰ ਮਿਲਦਾ ਕਿ ਚਾਈਨਾ ਡੋਰ ਤੇ ਉਹ ਕੋਈ ਬਚਾਉਦਾ ਕਹਿਣਾ ਕਿ ਨਾ ਪਰ ਪਾਈ ਹੋਈ ਹੈ ਨਾ ਤੇ ਕਹਿਣ ਨੂੰ ਹੈ ਇਹ ਪਾਈ ਨੀ ਗਰਾਉਂਡ ਲੈਵਲ ਤੇ ਨਹੀਂ ਪਈ ਹੈਗੀ ਉਦਾਂ ਕਹਿਣ ਨੂੰ ਤਾਂ ਪਾਤੀ ਆਪਾਂ ਨਾਤ ਹੁਣ ਅਗਲਾਤਾ ਪੁੱਤਰੀ ਅਗਲਾਤਾ ਪੁੱਤਰੀ ਪਿੰਡ ਦੇ ਸਰਪੰਚ ਸਾਹਿਬ ਦਾ ਮੁੰਡਾ ਸੀ ਉਹ ਹੈ ਰੋਲੇ ਬਣਦਾ ਸਰਪੰਚ ਸਾਹਿਬ ਦਾ ਮੁੰਡਾ ਹੈ ਸਰਪੰਚ ਸਾਹਿਬ ਦਾ ਕਿ ਨਾਮ ਹੈ ਹਰਚੰਦ ਸਿੰਘ ਇੱਕ ਨੌ ਇੱਕ ਨੌਜਵਾਨ ਉੱਤਰੀ ਮੌਤ ਹੋ ਗਈ ਚਾਈਨਾ ਡੋਨ ਕਰ ਲਿਆ ਕਿ ਇਹ ਇੰਨਾ ਫੈਲਿਆ ਹੋਇਆ ਹੈ ਕਿ ਰੋਕਣਾ ਚਾਹੀਦਾ ਇਹਦੇ ਬਾਰੇ ਕਿਤੇ ਇਹਦੇ ਬਾਰੇ ਸਰਕਾਰਾਂ ਨੂੰ ਰੋਕਣਾ ਚਾਹੀਦਾ ਕਿੱਥੋਂ ਆਉਂਦੀ ਹੈ ਪਹਿਲੇ ਇਹ ਪਕੜਦਾਨੀ ਚਾਹੀਦੀ ਆ ਫਿਰ ਦੁਕਾਨਾਂ ਵਾਲੇ ਵੇਚਦੇ ਆ ਮਿਲਦੀ ਕਿੱਥੋਂ ਆਈ ਪਤਾ ਨਹੀਂ ਕਰਦੇ ਇਹ ਦੁਕਾਨਾਂ ਵਾਲੇ ਤੇ ਕੀ ਮੰਗ ਕਰਦੇ ਇਹੀ ਕਹਿੰਦੇ ਇਨਸਾਫ ਹੋਣਾ ਚਾਹੀਦਾ ਚਾਈਨਾ ਡੋਨ ਦੀ ਪਕੜ ਹੋਣ ਚਾਹੀਦੀ ਇਹ ਮੌਤਲ ਮਰਿਆ ਕਿਸੇ ਹੋਰ ਦਾ ਵੀ ਮਰੂਗਾ ਬਈ ਸਰ ਬੱਚੇ ਦੀ ਉਮਰ ਕਿੰਨੀ ਸੀ ਕੀ ਨਾਮ ਸੀ ਕਿੱਥੋਂ ਕਿੱਥੇ ਜਾ ਰਿਹਾ ਸੀ ਇਹ ਸਰ ਤਰਨ ਜੋ ਸੀਗਾ ਜੀ ਪਿੰਡ ਰੋਲੇ ਦਾ ਜੀ 15 ਸਾਲ ਦੀ ਉਮਰ ਸੀਗੀ ਜੀ ਇਹਦੀ ਤੇ ਇਹ ਸਕੂਲ ਤੋਂ ਆ ਰਿਹਾ ਸੀ ਘਰ ਵਾਸਤੇ ਜੀ ਰੋਡ ਦੇ ਉੱਤੇ ਲੁਧਿਆਣਾ ਚੰਡੀਗੜ੍ਹ ਰੋਡ ਦੇ ਉੱਤੇ ਚੈਲਾ ਦੇ ਕੋਲ ਇਹ ਹੋਇਆ ਜੀ ਕਿਸੇ ਪਤੰਗ ਦੀ ਡੋਰ ਫਸੀ ਹੋਈ ਸੀ ਉੱਤੇ ਜੀ ਉਹਦੇ ਕਰਕੇ ਹਾਦਸਾ ਵਾਪਰਿਆ ਜੀ ਮੇਰੇ ਤੱਕ ਤੇ ਪਰਿਵਾਰ ਦਾ ਕਹਿਣਾ ਕਿ ਚਾਈਨਾ ਡੋਰ ਸੀ ਉਹ ਅਜੇ ਚਲਦੀ ਪਈ ਹੈ ਜੀ ਉਹ ਦੇਖ ਕੇ ਸਾਰੀ ਤੁਹਾਨੂੰ ਦੱਸ ਦਵਾਂਗੇ ਜੀ ਪ੍ਰਸ਼ਾਸਨ ਵੱਲੋਂ ਬਹੁਤ ਚੈਕਿੰਗਾਂ ਵੀ ਕੀਤੀਆਂ ਗਈਆਂ ਜੀ ਪਰੰਤੂ ਹਲੇ ਤੱਕ ਕੋਈ ਫੜਿਆ ਨਹੀਂ ਗਿਆ ਕੀ ਲੱਗਦਾ ਪ੍ਰਸ਼ਾਸਨ ਦੀ ਢਿੱਲੀ ਮਿੱਥੀ ਕਰਨ ਹੈ ਜਾਂ ਬਾਹਰੋਂ ਆ ਰਹੀ ਹੈ ਦੋਰ ਨਹੀਂ ਬਾਹਰੋਂ ਹੀ ਆ ਸਕਦੀ ਹੈ ਹਾਈਵੇ ਤੇ ਹੈਗੀ ਹੈ ਜੀ ਇਹ ਜਿਹੜਾ ਲੁਧਿਆਣਾ ਚੰਡੀਗੜ੍ਹ ਰੋਡ ਆ ਜੀ ਇਹਦੇ ਉੱਤੇ ਹੋਇਆ ਜੀ ਇਹ ਨਾ ਕਿ ਕਿਸੇ ਪਤੰਗ ਇਹ ਤਾਂ ਡੋਰ ਫਸੀ ਹੋਈ ਸੀਗੀ ਜੀ ਕਿਤੇ ਉਧੇ ਕਰਕੇ ਇਹ ਹਾਸਦਾ ਵਾਪਰੇ ਆ ਜੀ ਜੇ ਗੱਲ ਕਰੀਏ ਤਾਂ ਤਾਂ ਸਰ ਇੱਥੇ ਨੇੜੇ ਦੇਲੇ ਚੜਿਆ ਹੋਣਾ ਜੀ ਕਿਤੇ ਜਿਹੜੀ ਡੋਰ ਫਸੀ ਆ ਅਡੀਓ ਚ ਚੈਕਿੰਗ ਤਾਂ ਅਦਰਵਾਈਜ਼ ਹਰ ਰੋਜ਼ ਹੀ ਰੁਟੀਨ ਦੇ ਵਿੱਚ ਕਰਦੇ ਆਂ ਸਾਰੀਆਂ ਜੋ ਕੋਈ ਵੀ ਆਉਂਦੀ ਹੈ ਇਹਦੇ ਵਿੱਚ ਅ ਕਾਰਵਾਈ ਅਮਲ 'ਚ ਲਿਆ ਦਿੰਦੇ ਆਂ ਜੀ ਪਰ ਫਿਰ ਵੀ ਇਹ ਰੋਡ ਤੇ ਕਿੱਥੋਂ ਆਈ ਆ ਕਿਵੇਂ ਆਈ ਆ ਇਹ ਦੇਖਣ ਦਾ ਮਾਮਲਾ ਹੈਗਾ ਜੀ